Major league.
ਮੈਂ ਬੇਨਤੀ ਕਰਾਂਗਾ, ਇਸੇ ਗਰਾਊਂਡ ਦੇ ਵਿੱਚ ਮਿਹਨਤ ਕਰਕੇ ਦੁਨੀਆ ਦੇ ਵਿੱਚ ਛਾਇਆ, ਦੁਨੀਆ ਦਾ ਟੌਪਰ ਖਿਡਾਰੀ, ਕਬੱਡੀ ਦਾ ਮੱਚਦਾ ਅੰਗਿਆਰ ਬੱਗੇ ਪਿੰਡ ਵਾਲਾ ਦੁੱਲਾ ਵੀ ਆਇਆ। ਦਰਸ਼ਕ ਵੀਰੋ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਆ ਵੀ ਦੁੱਲਿਆ ਖੇਡ ਮੈਦਾਨ ਦੇ ਵਿੱਚ, ਤੇਰਾ ਵੀ ਸਵਾਗਤ ਹੈ ਇਸ ਵੱਡੇ ਕੱਪ ਤੇ। ਬੱਗੇ ਪਿੰਡ ਵਾਲਾ ਦੁੱਲਾ ਵਿਸ਼ੇਸ਼ ਤੌਰ ਤੇ ਆਇਆ ਹੈ। ਜੀ ਆਇਆਂ ਨੂੰ ਆਖਦੇ ਆ ਦੁੱਲੇ ਬੱਗੇ ਪਿੰਡ ਦਾ।
ਕੁਝ ਹੀ ਪਲਾਂ ਦੇ ਵਿੱਚ ਇਹ ਮੈਚ ਜਿਹੜਾ ਸ਼ੁਰੂ ਹੋ ਜਾਵੇਗਾ। ਮੈਂ ਦੇਖ ਰਿਹਾ ਖੇਡ ਮੇਲੇ ਦੀ ਸਹੀ ਹੈ।
ਅਮਰ ਬੱਲ ਜੀ ਦੁੱਲੇ ਬੱਗੇ ਪਿੰਡ ਦਾ ਤੇ ਕਰਨਲ ਜੀ ਦਾ ਸਨਮਾਨ ਜਿਹੜਾ ਵਿਸ਼ੇਸ਼ ਤੌਰ ਤੇ ਕਰਨਗੇ। ਸਾਡੇ ਬੱਗੇ ਪਿੰਡ ਵਾਲੇ ਪ੍ਰਸਿੱਧ ਕਬੱਡੀ ਖਿਡਾਰੀ ਬਲਵੀਰ ਸਿੰਘ ਦੁੱਲੇ ਦਾ, ਸਰਦਾਰ ਰੇਸ਼ਮ ਸਿੰਘ ਦਾ ਪੁੱਤਰ, ਇਸੇ ਗਰਾਊਂਡ ਦੇ ਵਿੱਚ ਮਿਹਨਤ ਕਰਕੇ ਵੱਡਾ ਨਾਂ ਜਿਹੜਾ ਬਣਾਇਆ ਹੈ। ਦੁੱਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਸਾਡੇ ਅਮਰ ਬੱਲ ਜੀ ਕਰਨ ਜਾ ਰਹੇ ਹੈ। ਕਰਨਲ ਸਰਜੀਤ ਸਿੰਘ ਜੀ ਟੁਰਨਾ, ਉਹਨਾਂ ਦਾ ਇਸ ਤੋਂ ਬਾਅਦ ਮਾਨ ਸਨਮਾਨ ਜਿਹੜਾ ਕੀਤਾ ਜਾਵੇਗਾ। ਹੁਣ ਕਬੱਡੀ ਦਾ ਤਗੜਾ ਮੈਚ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ ਹੈ। ਫੈਡਰੇਸ਼ਨ ਦੇ ਵੱਲੋਂ ਸਖਤ ਹਦਾਇਤ ਹੈ ਵੀ ਜਿੱਦਾਂ ਸੰਦੀਪ ਦੇ ਪਹਿਲੇ ਦਿਨ ਤੋਂ ਜਿਹੜੇ ਰੂਲ ਹੈ, ਉਹ ਰੂਲਾਂ ਨੂੰ ਲੈ ਕੇ ਬੜਾ ਸਖਤ ਸੀਗਾ। ਭਾਵੇਂ ਸ਼ਾਹ
ਲੱਗੀ ਆਪਣੇ ਚੈਨਲ ਦੀ ਅਪਡੇਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ। ਧੰਨਵਾਦ।